ਸਰਕਾਰੀ ਵਕੀਲ ਦਾ ਟਰੱਕ ਹੋਵੇ, ਟਿੱਪਰ, ਉਹ ਤੁਸੀਂ ਆਸ ਕਰ ਸਕਦੇ ਹੋ ਕਿ ਉਹ ਜਦੋਂ ਕੇਸ ਜਾਏਗਾ ਸਰਕਾਰ ਦਾ, ਉਹ ਸਰਕਾਰ ਦੀ ਨੁਮਾਇੰਦਗੀ ਕਰੇਗਾ ਉੱਥੇ? ਉਹ ਕਦੇ ਨਹੀਂ ਕਰੇਗਾ। ਅੱਜ ਸਾਡੇ ਲੋਕਾਂ ਦਾ ਕਿਰਦਾਰ ਡਿੱਗ ਚੁੱਕਾ ਹੈ, ਇਸ ਕਰਕੇ ਇਹ ਸਮੱਸਿਆ ਖੜੀ ਹੈ। ਸਾਥੀਓ, ਲੜਾਈ ਬਹੁਤ ਅਹਿਮ ਹੈ। ਇਹ ਲੜਾਈ ਸਿਰਫ ਸਾਡੇ ਪਹਾੜਾਂ ਦੀ ਨਹੀਂ ਹੈ, ਸਾਡੀ ਹੋਂਦ ਦੀ ਹੈ, ਕਿਉਂਕਿ ਜ਼ਮੀਨ ਹੈ ਤਾਂ ਸਾਡੇ ਅਸੀਂ ਹੈ। 2015 ਦੇ ਵਿੱਚ ਪਿੰਡ ਫਤਿਹਪੁਰ ਕੁੱਲੀਆਂ ਦੇ ਵਿੱਚ ਕੀਤੀ ਸੀ। ਤਿੰਨ ਗੁੱਜਰ, ਇੱਕ ਜੱਟ ਪਰਿਵਾਰ, ਦੋ ਘਰ ਦੇ ਉਹਨਾਂ ਦੇ ਜੀ, ਤਾਂ ਦੋ ਜਣੇ ਅਸੀਂ, ਅੱਠ ਬੰਦੇ ਸੀ ਅਸੀਂ। ਅਸੀਂ ਮੂਵਮੈਂਟ ਸ਼ੁਰੂ ਕੀਤੀ, ਲੜਾਈ ਲੜੀ, ਕਈ ਕੁਝ ਹੋਇਆ, ਸਜ਼ਾਵਾਂ ਵੀ ਹੋਈਆਂ, ਪਰਚੇ ਦਰਜ ਵੀ ਹੋਏ। ਮੈਂ ਖੁਦ ਉਹਦਾ ਸਾਕਸ਼ਾਤ ਗਵਾਹ ਹਾਂ। ਗੱਲਾਂ ਕਰਨੀਆਂ ਬਹੁਤ ਸੌਖੀਆਂ ਸਾਥੀਓ। ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਮਰਹੂਮ ਡੋਗਰਾ ਸਾਹਿਬ ਦੀ, ਵਿਚਾਰਕ ਮਤਭੇਦ ਸੀ ਬੇਰੁਜ਼ਗਾਰੀ ਦੇ ਟਾਈਮ ਦੇ ਵਿੱਚ, ਪਰ ਉਹਦੀ ਗੱਲ ਅੱਜ ਵੀ ਚੇਤੇ ਆ ਮੇਰੇ। ਕਹਿੰਦੇ, ਜਿਸ ਦਿਨ ਥਲਕੇ ਪਾਸੇ ਤੋਂ ਲੋਕ ਤੁਹਾਡੇ ਇੱਧਰ ਆ ਗਏ, ਤੁਹਾਡਾ ਰੇਤਾ ਬਜਰੀ ਸਭ ਨੀਂਦ ਚੈਨ ਸਭ ਹਰਾਮ ਕਰ ਦੇਣਗੇ।
ਸਤਿਕਾਰਤ ਮੇਰੇ ਪਿੰਡ ਵਾਸੀਓ, ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਬਹੁਤ ਹੀ ਸਤਿਕਾਰਯੋਗ, ਅੱਜ ਬੜੀ ਖੁਸ਼ੀ ਹੈ ਕਿ ਬੜੇ ਅਹਿਮ ਮੁੱਦੇ ਤੇ ਅੱਜ ਸਾਰਾ ਇਕੱਠ ਹੋਇਆ। ਆਪਣੀ ਟੈਨਿਓਰ ਦੇ ਵਿੱਚ 5 ਸਾਲ 'ਚ ਜਿੰਨੇ ਮੇਰੇ ਸਾਥੀ ਖੜੇ ਐ, ਸਾਹਮਣੇ ਸੋਹਣ ਜੀ ਖੜੇ ਐ, ਮੇਰੇ ਖਿਆਲ ਅਮਰੋਹ ਤੋਂ, ਇਹ ਵੀ ਮੇਰੇ ਕਿ ਕ੍ਰੈਸ਼ਰ ਦਿਨ ਰਾਤ ਚੱਲਦੇ ਆ, ਬਜ਼ੁਰਗ ਸੌਂ ਨਹੀਂ ਸਕਦੇ ਔਰ ਬੱਚੇ ਪੜ੍ਹ ਨਹੀਂ ਸਕਦੇ। ਇਹਨਾਂ ਨੂੰ ਗੱਲ ਕਹੀ, ਇਕੱਠ ਕਰੋ, ਮੈਂ ਤੁਹਾਡੇ ਨਾਲ ਹਾਂ। ਯਾਦ ਆ ਸੋਹਣ? ਔਰ ਪੂਰੇ 5 ਸਾਲ ਇਹਨਾਂ ਕ੍ਰੈਸ਼ਰਾਂ ਦੇ ਖਿਲਾਫ ਜਿਹੜਾ ਮੈਂ ਲੜਦਾ ਰਿਹਾ। ਲੇਕਿਨ ਫਿਰ ਗੱਲ ਹੈ, ਭੂ ਮਾਫੀਆ, ਮਾਈਨਿੰਗ ਮਾਫੀਆ, ਇਦਾਂ ਦੀ ਸੈਟਿੰਗ ਹੈ ਇਹਨਾਂ ਦੀ ਕਿ ਤਹਿਸੀਲਦਾਰ ਇਹ ਲਿਖ ਕੇ ਦੇ ਦਿੰਦਾ ਜੀ ਇਹ ਰਕਬਾ ਖੁੱਲ੍ਹਾ ਹੈ, ਜਦ ਕਿ ਰਾਣਾ ਜੀ ਸਾਡੇ ਲਗਭਗ ਸਾਰੀ ਕੰਢੀ 'ਚ ਦਫਾ 4 ਔਰ 5 ਹੈ। ਇੱਥੇ ਕੋਈ ਵੀ ਕਿਸੇ ਕਿਸਮ ਦੀ ਵੀ ਵਪਾਰਕ ਐਕਟੀਵਿਟੀ ਨਹੀਂ ਹੋ ਸਕਦੀ, ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਸਕਦੀ। ਸਾਡੇ ਤੁਹਾਡੇ ਘਰਾਂ 'ਚ ਦੁੱਖ ਹੋਇਆ ਤਾਂ ਮਹਿਕਮੇ ਦੀ ਪਰਮਿਸ਼ਨ ਨਾਲ ਰੁੱਖ ਵਢਾਉਣਾ ਪੈਂਦਾ। ਔਰ ਇਸੀ ਤਰ੍ਹਾਂ ਆਪਣੇ ਇਲਾਕੇ ਦੀ, ਆਪਣੇ ਹਲਕੇ ਦੀ ਜਿਹੜੀ ਹੈ ਅਸੀਂ ਰਾਖੀ ਕਰਨੀ ਹੈ। ਔਰ ਜਿੱਦਾਂ ਸਾਰੇ ਸਾਥੀ ਤੁਹਾਡੇ ਨਾਲ ਹੈ, ਮੈਂ ਵੀ ਬਿਲਕੁਲ ਤੁਹਾਡੇ ਨਾਲ ਖੜਾ ਹਾਂ। ਜਿਸ ਲਈ ਮੇਰੀ ਜ਼ਰੂਰਤ ਹੋਵੇ, ਮੈਂ ਹਰ ਵੇਲੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਕਾਰਨ ਇਹ ਜੀ, ਮੇਰਾ ਘਰ ਜਿਹੜਾ ਅਮਰੋਹ ਬਾਜ਼ਾਰ ਤੋਂ ਥੱਲੇ ਸਵਾਨ ਵਾਲੇ ਪਾਸੇ ਨੂੰ ਹੈ ਤੇ ਹਾਰਡਲੀ ਉੱਥੋਂ 500 ਮੀਟਰ ਤੇ ਦੋ ਕ੍ਰੈਸ਼ਰ ਹੈ, ਜਿਹੜੇ ਕਿ ਰਾਤ ਦਿਨ ਚੱਲਦੇ ਆ। ਰਾਤ ਨੂੰ ਜ਼ਿਆਦਾ ਚੱਲਦੇ ਆ, ਜਦ ਕਿ ਰਾਤ ਨੂੰ ਕ੍ਰੈਸ਼ਰ ਚਲਾਣੇ ਨਹੀਂ ਹੈਗੇ ਤੇ ਫਿਰ ਵੀ ਚੱਲਦੇ ਆ, ਲੇਕਿਨ ਨਾ ਰਾਤ ਨੂੰ ਸੌਂ ਸਕਦੇ ਆਪਾਂ, ਨਾ ਬੱਚੇ ਪੜ੍ਹ ਸਕਦੇ ਆ। ਘੱਟਾ ਰੋੜ ਕੇ ਸਾਰੇ ਮਕਾਨਾਂ ਦੇ ਉੱਪਰ ਪੈਂਦਾ, ਸਾਰੇ ਕੱਪੜਿਆਂ ਦੇ ਉੱਪਰ, ਸਾਰਾ ਪ੍ਰਦੂਸ਼ਣ। ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਹਾਂ।
ਸਾਨੂੰ ਤਾਂ ਬਹੁਤ ਜ਼ਿਆਦਾ ਹੈ, ਤੁਸੀਂ ਆਓ ਦੇਖੋ, ਤੁਹਾਨੂੰ ਖੁਦ ਪਤਾ ਚੱਲੀ ਜਾਣਾ। ਔਰ ਇਹਨਾਂ ਨੇ ਸਾਡੇ ਪਿੱਛੇ ਹੀ ਕੋਈ 20, 30, 300, 300, 30, 30, 30 ਫੁੱਟ ਪੁੱਟੀ ਹੈ ਔਰ ਸਾਡੇ ਮਕਾਨ ਨੂੰ ਵੀ ਪੂਰਾ ਖਤਰਾ ਹੈ।
ਅਕਸਰ ਮੇਰੇ ਖਿਆਲ ਨਾਲ ਬੱਚੇ ਵੀ ਉੱਥੇ ਸੜਕ ਤੇ ਹੁੰਦੇ ਆ।
ਨਾ ਰਾਤ ਨੂੰ ਚੈਨ, ਨਾ ਦਿਨੇ ਸੌ ਸਕਦੇ, ਨਾ ਰਾਤ ਨੂੰ ਸੌ ਸਕਦੇ, ਨਾ ਦਿਨੇ ਸੌ।
ਸਰ, ਇਦਾਂ ਸੀਗੀ ਗੱਲ ਕਿ ਮੈਂ ਵੀਡੀਓ ਪਾਈ ਸੀ ਉੱਥੇ ਜਾ ਕੇ, ਇਹਨਾਂ ਨੇ ਮੇਰੀ ਵੀਡੀਓ ਦੇਖੀ ਤੇ ਲੇਕਿਨ ਇਹਨਾਂ ਕੋਲ ਕੰਟੈਕਟ ਨੰਬਰ ਨਹੀਂ ਸੀਗਾ ਮੇਰਾ।
ਘਰ ਹੈ ਇੱਧਰ ਦੋਵਾਂ ਦੇ ਉੱਪਰ ਹੈ।
ਇਹ ਹੁਣ ਇੱਥੇ ਆਏ ਆ ਤੇ ਇਹਨਾਂ ਨੇ ਮੈਨੂੰ ਕੰਟੈਕਟ ਕੀਤਾ ਤੇ ਉਹ ਮੈਂ ਵੀਡੀਓ 'ਚ ਵੀ ਗੱਲ ਬੋਲੀ ਸੀ ਕਿ ਦੇਖੋ, ਕੋਈ ਬੰਦੇ ਮੁਕੇਰੀਆਂ ਤੋਂ ਆਇਆ, ਕੋਈ ਦਸੂਹੇ ਤੋਂ ਆਇਆ, ਉਹਨਾਂ ਦਾ ਪੀਸਫੁਲ ਇਹ ਏਰੀਆ ਸਾਡਾ ਬੜਾ ਪੀਸਫੁਲ ਸੀਗਾ, ਉੱਥੇ ਪੋਲੂਸ਼ਨ ਸੀਗਾ ਤਾਂ ਉਹ ਮੁੜ ਕੇ ਇੱਥੇ ਆਏ ਕਿ ਅਸੀਂ ਇੱਥੇ ਪਹਾੜੀਆਂ 'ਚ ਬੜੀ ਜ਼ਿੰਦਗੀ ਅੱਛੀ ਤਰ੍ਹਾਂ ਗੁਜ਼ਾਰਨੀ ਹੈ। ਕੋਈ ਰਿਟਾਇਰ ਹੋ ਗਿਆ, ਕੋਈ ਡਾਕਟਰ ਹੈ, ਕੋਈ ਦੂਸਰਾ ਕਿਤੇ।
ਅੱਜ ਪਿੰਡ ਭਲਾੜ ਦੇ ਵਿੱਚ ਕੰਢੀ ਇਲਾਕੇ ਦੇ ਸਮੂਹ ਲੋਕਾਂ ਨੇ ਇਕੱਠੇ ਹੋ ਕੇ ਜਿਹੜਾ ਮਾਈਨਿੰਗ, ਨਜਾਇਜ਼ ਮਾਈਨਿੰਗ ਇਸ ਕੰਢੀ ਖੇਤਰ ਦੇ ਵਿੱਚ ਹੋ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਹੈ, ਜਿਸ ਦੇ ਵਿੱਚ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਹੈ ਕਿ ਕੰਢੀ ਇਲਾਕਾ ਜੋ ਕਿ ਪਰਮਾਤਮਾ ਵੱਲੋਂ ਇੱਕ ਖੂਬਸੂਰਤ ਇਲਾਕਾ ਬਣਾਇਆ ਗਿਆ, ਉਸ ਨੂੰ ਬਰਕਰਾਰ ਰਹਿਣ ਦਿਓ, ਨਾ ਕਿ ਖਣਨ ਮਾਫੀਆ ਦੇ ਜ਼ਰੀਏ ਉਹਨੂੰ ਪੁੱਟ-ਪੁੱਟ ਕੇ ਰੇਗਿਸਤਾਨ ਬਣਾਇਆ ਜਾਵੇ। ਇਸ ਦੇ ਵਿਰੋਧ ਦੇ ਵਿੱਚ ਲੋਕਾਂ ਨੇ ਇੱਕ ਸੰਘਰਸ਼ ਦੀ ਆਵਾਜ਼ ਬੁਲੰਦ ਕੀਤੀ ਹੈ।
ਹਾਂਜੀ, ਮੇਰਾ ਨਾਮ ਮਨੋਜ ਕੁਮਾਰ ਹੈ, ਬਾਈ ਪ੍ਰੋਫੈਸ਼ਨ ਮੈਂ ਇੰਜੀਨੀਅਰ ਹਾਂ, ਸਾਊਦੀ ਅਰਬ ਮੈਂ ਕੰਮ ਕਰਦਾ। ਇੱਥੇ ਮੈਨੂੰ ਦੋ ਚਾਰ ਕੰਪਲੇਂਟਸ ਆਈਆਂ ਸੀ ਤੇ ਕਿ ਲੜਕੀਆਂ ਦਾ ਰੋਡ ਤੇ ਚੱਲਣਾ ਬੜਾ ਔਖਾ ਹੈ, ਤੇ ਉੱਥੋਂ ਸਾਡੀ ਮੂਵਮੈਂਟ ਸਟਾਰਟ ਹੋ ਗਈ ਤੇ ਫਿਰ ਬਦਕਿਸਮਤੀ ਕ੍ਰੈਸ਼ਰਾਂ ਵਾਲਿਆਂ ਦੀ, ਉਹਨਾਂ ਨੇ ਸਾਡੀ ਜ਼ਮੀਨ ਪੱਟਤੀ।
ਅੱਜ ਦੀ ਮੀਟਿੰਗ ਤੇ ਕਿੱਥੋਂ ਕਿੱਥੋਂ ਭਾਗ ਲਏ, ਕਿਹੜੇ ਕਿਹੜੇ ਪਿੰਡਾਂ ਦੇ, ਕਿੰਨੇ ਕੁ?
ਮੇਰਾ ਖਿਆਲ ਕੋਈ ਤਲਵਾੜੇ ਤੋਂ ਲੈ ਕੇ ਰਾਮਗੜ੍ਹ ਤੱਕ, ਜਿੱਥੋਂ ਤੱਕ ਅਸੀਂ ਅਨਾਉਂਸਮੈਂਟ ਕਰਾਈ ਸੀ। ਸਾਨੂੰ ਉਮੀਦ ਨਹੀਂ ਸੀਗੀ ਕਿ ਇੰਨੇ ਲੋਕੀ ਆਣਗੇ, ਕਿ ਅਸੀਂ ਸੋਚਿਆ ਸੀ 20-50 ਬੰਦੇ ਆਣਗੇ, ਲੇਕਿਨ 300-400 ਲੋਕੀ ਇਕੱਠੇ ਹੋਣਾ। ਕਿ ਇੱਕ ਮੇਰਾ ਨਾਂ ਨਹੀਂ ਹੈਗਾ ਏਰੀਏ ਦੇ ਵਿੱਚ, ਮੈਂ ਬਾਹਰ ਰਿਹਾ 12 ਸਾਲ, ਕੋਈ ਵੀ ਮੈਨੂੰ ਜਾਣਦਾ ਨਹੀਂ ਹੈਗਾ, ਪਿੰਡ ਦੇ ਵੀ ਨਹੀਂ ਜਾਣਦੇ ਹੈਗੇ।
ਕੀ ਇਹ ਪੋਲੀਟੀਕਲ ਪ੍ਰੋਗਰਾਮ ਸੀਗਾ ਜਾਂ?
ਨਹੀਂ।
ਬਿਲਕੁਲ ਹੀ ਪੋਲੀਟੀਕਲ। ਜਿਨ੍ਹਾਂ ਦੇ ਬੈਨੀਫਿਟ ਹੋ ਰਹੇ ਉਹ ਸਾਡੇ ਨਾਲ ਨਾ ਆਉਣ, ਉਹ ਪਿੱਛੇ ਹਟ ਜਾਣ। ਜਿਹੜੇ ਹਿੱਕ 'ਚ ਗੋਲੀ ਖਾਣ ਦਾ ਜਜ਼ਬਾ ਰੱਖਦੇ ਹੁਣ ਉਹ ਸਾਡੇ ਨਾਲ ਆਉਣ।
ਇਸ ਮੰਚ ਤੇ ਪੋਲੀਟੀਕਲ ਵੀ ਦੇਖਿਆ ਗਿਆ ਜਦ ਕਿ ਕੋਡ ਆਫ ਕੰਡਕਟ।
ਬਿਲਕੁਲ, ਅਸੀਂ ਕਿਸੇ ਵੀ ਪੋਲੀਟੀਕਲ ਲੀਡਰ ਨੂੰ ਬੁਲਾਇਆ ਨਹੀਂ ਸੀਗਾ, ਕਿਸੇ ਵੀ ਪੋਲੀਟੀਕਲ ਲੀਡਰ ਨੂੰ।